ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਰੱਖੜੀ ਸੇਲ ਮੇਲੇ ਦੇ ਉੱਤੇ ਜੀ ਟੈਬੀ ਸਿਮਰ ਆ ਗਈ ਜੀ। AK tex ਦੀ ਟੈਬੀ ਸਿਮਰ। ਕੱਪੜਾ ਦੇਖੋ ਜੀ, ਕਿੰਨਾ ਸ਼ਾਨਦਾਰ ਕੁਆਲਿਟੀ, ਸ਼ਾਨਦਾਰ ਸਿਮਰ ਹੈ ਜੀ। ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ ਜੀ। ਕਾਟਨ ਦੇ ਉੱਤੇ ਹੈ ਜੀ ਟੈਬੀ ਸਿਮਰ ਜੀ। ਮੈਚਿੰਗ ਸੂਟ, ਟੈਬੀ ਸਿਮਰ ਦਾ ਮੈਚਿੰਗ ਸੂਟ AK tex ਦਾ। ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 1200-1300 ਦਾ ਸੂਟ ਵਿਕ ਰਿਹਾ ਹੈ ਜੀ। 1200-1300 ਰੁਪਏ ਦਾ ਸੂਟ ਵਿਕ ਰਿਹਾ ਹੈ ਜੀ ਮਾਰਕੀਟ ਦੇ ਵਿੱਚ। Bhraava Di Hatti ਦੇ ਉੱਤੇ ਰੱਖੜੀ ਸੇਲ ਮੇਲੇ ਤੇ ਚੱਲ ਰਿਹਾ ਜੀ ਇਹ। ਰੰਗ ਡਿਜ਼ਾਈਨ ਇਹਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਕਲਰਾਂ ਦੇ ਵਿੱਚ ਮਾਲ ਹੈ ਜੀ। ਟੈਬੀ ਸਿਮਰ, ਬਿਲਕੁਲ ਟੈਬੀ ਸਿਮਰ ਦਾ ਕੱਪੜਾ ਜੀ ਇਹ। AK tex ਮਿਲਦਾ ਹੈਗਾ। ਆਮ ਮਾਰਕੀਟ ਦੇ ਵਿੱਚ 13-13, 14-1400 ਦਾ ਵਿਕ ਰਿਹਾ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ ਇਹਦਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਫੈਂਸੀ ਸੂਟਾਂ ਦਾ ਟੈਬੀ ਸਿਲਕ, ਟੈਬੀ ਸਿਮਰ ਦਾ ਸੂਟ Bhraava Di Hatti ਦੇ ਉੱਤੇ ਜੀ ਸਿਰਫ 850 ਰੁਪਏ ਦਾ ਕਰਤਾ ਜੀ ਇਹ। 850 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਟੈਬੀ ਸਿਮਰ ਆ ਗਈ ਜੀ ਇਹ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਤੇ ਪਹੁੰਚੋ ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਟੈਬੀ ਸਿਮਰ ਦੇ ਉੱਤੇ ਸੂਟ ਲੈਣ ਵਾਸਤੇ। ਹਰ ਕਿਸਮ ਦੀ ਵੈਰਾਈਟੀ ਵਧੀਆ ਕੁਆਲਿਟੀ ਦੇ ਵਿੱਚ, ਨਵੇਂ ਡਿਜ਼ਾਈਨਾਂ ਦੇ ਵਿੱਚ। ਡਿਜ਼ਾਈਨਿੰਗ ਦੇਖੀ ਚਲੋ ਜੀ। ਮੈਚਿੰਗ ਸੂਟ ਹੈ ਇਹ, ਸਲਵਾਰ ਦਾ ਕੱਪੜਾ ਹੈਗਾ, ਇਹ ਸ਼ਰਟ ਇਹਦੇ ਨਾਲ। ਸਿਰਫ 850 ਰੁਪਏ ਦੇ ਵਿੱਚ ਕਰਤਾ ਜੀ। ਟੈਬੀ ਦੇ ਉੱਤੇ ਸੂਟ ਹੈ ਜੀ ਸਪੈਸ਼ਲ, ਇਹ ਸਿਮਰ ਦੇ ਉੱਤੇ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕਿਸੇ ਵੀ ਭੈਣ ਭਰਾ ਨੇ ਸਾਵਾਂ ਸੂਟ ਮੰਗਾਉਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਭੇਜੋ ਤੇ ਸਾਵਾਂ ਸੂਟ ਭੇਜਾਂਗੇ। ਸਾਡੀ ਵੀਡੀਓ ਨੂੰ ਫੇਸਬੁੱਕ ਤੇ ਤੇ YouTube ਤੇ ਫੋਲੋ ਕਰੋ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ ਸਾਵਾਂ ਸੂਟ, ਤੁਹਾਨੂੰ ਫ੍ਰੀ ਡਿਲੀਵਰੀ ਭੇਜਾਂਗੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਜੀ। ਪਹਿਲਾਂ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਪਹਿਲਾਂ ਡਿਜ਼ਾਈਨ ਦੇ ਵਿੱਚ ਖਤਮ ਹੋ ਗਏ ਸੀਗੇ। ਰੱਖੜੀ ਸੇਲ ਮੇਲਾ ਕਰਕੇ ਜੀ ਇਹਦੇ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਇਹਦੇ ਵਿੱਚ ਬਹੁਤ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ ਹੁਣ ਇਹਦੇ ਵਿੱਚ। ਬਿਲਕੁਲ AK tex ਦਾ ਕੱਪੜਾ ਜੀ ਇਹ, ਪੂਰਾ ਬ੍ਰਾਂਡ ਕੱਪੜਾ ਹੈਗਾ।
ਟੈਵੀ ਸਿਮਰ ਦੇ ਉੱਤੇ ਸਿਰਫ 850 ਦਾ ਕਰਤਾ ਜੀ, 850 ਦਾ। ਪਿਓਰ AK tex ਮਿਲ ਦਾ ਸੂਟ ਹੈ ਜੀ ਇਹ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਹੋਵੇ, ਵਧੀਆ ਕੱਪੜਾ ਲੈਣ ਵਾਸਤੇ ਪਹੁੰਚੋ Bhraava Di Hatti ਦੇ ਉੱਤੇ ਜੀ। ਸਾਡੇ ਨਾਲ ਜਦੋਂ ਮਰਜ਼ੀ ਫੋਨ ਤੇ ਸੰਪਰਕ ਕਰ ਸਕਦਾ ਹੈਗਾ। ਵਧੀਆ ਕੁਆਲਿਟੀ ਲੈਣ ਵਾਸਤੇ AK tex ਮਿੱਲਾਂ ਦੀ, ਹੋਰ ਚੰਗੇ ਸਟੈਂਡਰਡ ਦੀਆਂ ਮਿੱਲਾਂ ਦਾ ਮਾਲ Bhraava Di Hatti ਦੇ ਉੱਤੇ ਲੈਣ ਵਾਸਤੇ ਜੀ। ਫੈਂਸੀ ਵੈਰਾਈਟੀ ਬਿਲਕੁਲ। ਡਿਜ਼ਾਈਨਿੰਗ ਦੇਖੋ ਜੀ, ਇੱਕ ਤੋਂ ਇੱਕ ਵਧੀਆ ਆਏ ਹੋਏ ਇਹਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਟੌਪ ਡਿਜ਼ਾਈਨ ਆਏ ਹੋਏ ਨੇਗੇ। 850 ਰੁਪਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਹੀ ਰੰਗਾਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ ਭਰਾਵਾਂ ਦੀ। ਆਹ ਦੇਖੋ ਜੀ, ਰੰਗ ਤਾਂ ਇਹਦੇ ਵਿੱਚ ਬਹੁਤ ਹੀ ਡਿਜ਼ਾਈਨ ਤੇ ਰੰਗ ਆ ਗਏ ਜੀ। ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ ਇਹ। ਟੈਵੀ ਸ਼ਿਮਰ ਦੇ ਉੱਤੇ ਬਹੁਤ ਹੀ ਰੰਗ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ 850 ਰੁਪਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ 850 ਰੁਪਏ ਦੇ ਵਿੱਚ ਮੈਚਿੰਗ ਸੂਟ ਹੈ, ਫੈਂਸੀ ਸੂਟ ਹੈ ਬਿਲਕੁਲ। ਮੈਚਿੰਗ ਫੈਂਸੀ ਸੂਟ ਟੈਵੀ ਸਿਮਰ ਸਿਲਕ ਤੇ ਹੈ ਜੀ ਇਹ। ਕੋਈ ਲਾਈਨਿੰਗ ਵਗੈਰਾ ਦੀ ਲੋੜ ਨਹੀਂ ਜੀ, ਕਾਟਨ ਟੈਵੀ ਤੇ ਆ ਗਈ ਸਾਰੀ ਜੀ ਇਹ। ਕੋਈ ਲਾਈਨਿੰਗ ਵਗੈਰਾ ਦੀ ਲੋੜ ਨਹੀਂ। ਬਹੁਤ ਹੀ ਰੰਗ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਰੇਟ ਘਟਾ ਕੇ 850 ਰੁਪਇਆ ਕਰਤਾ ਜੀ ਇਹਦਾ। ਸਪੈਸ਼ਲ ਰੱਖੜੀ ਸੇਲ ਮੇਲਾ ਚਾਲੂ ਹੈ ਜੀ Bhraava Di Hatti ਦੇ ਉੱਤੇ। ਰੱਖੜੀ ਸੇਲ ਮੇਲੇ ਦੇ ਉੱਤੇ ਜੀ 850 ਦੇ ਵਿੱਚ ਟੈਵੀ ਸਿਮਰ ਦਾ ਸੂਟ, ਫੈਂਸੀ ਕੁਆਲਿਟੀ ਬਿਲਕੁਲ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਫੈਂਸੀ ਸੂਟ ਲੈਣ ਵਾਸਤੇ ਪਹੁੰਚੋ Bhraava Di Hatti ਦੇ ਉੱਤੇ। Bhraava Di Hatti, bus stand road, Maur Mandi.